ਨਵੀਂ ਵਿਆਹੀ ਨੂੰਹ ਹੀ ਨਿਕਲੀ ਪਤੀ ਤੇ ਸੱਸ ਦੀ ਕਾਤਲ।
ਇਹਦੇ ਵਿੱਚੋਂ ਇੱਕ ਸ਼ਿਵਤਾਰ ਸਿੰਘ ਦੀ ਡੈਥ ਹੋ ਗਈ ਤੇ ਇੱਕ ਜਸਵਿੰਦਰ ਕੌਰ, ਜਿਹੜੀ ਇਹਦੀ ਮਾਂ ਸੀ ਸ਼ਿਵਤਾਰ ਦੀ, ਉਹ ਦੋ ਬੰਦੇ ਦੀ ਡੈਥ ਹੋ ਚੁੱਕੀ।
ਨੂੰਹ ਨੇ ਪੁਲਿਸ ਸਾਹਮਣੇ ਕਬੂਲਿਆ ਆਪਣਾ ਗੁਨਾਹ।
ਅਸੀਂ ਮੁਕੱਦਮਾ ਦਰਜ ਕਰਕੇ ਖੁਸ਼ਮਦੀਪ ਕੌਰ ਦੀ ਉਹ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਮੰਨਿਆ ਵੀ ਜਿਹੜੀ ਮੈਂ ਮੋਨੋ ਦਵਾਈ ਆਟੇ ਦੇ ਵਿੱਚ ਗੁੰਨ ਕੇ ਇਹਨਾਂ ਨੂੰ ਰੋਟੀ ਖਵਾਈ ਹੈ।
ਆਟੇ 'ਚ ਜ਼ਹਿਰ ਮਿਲਾ ਟੱਬਰ ਉਤਾਰਿਆ ਮੌਤ ਦੇ ਘਾਟ।
ਜਿਨ੍ਹਾਂ ਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ। ਖੁਸ਼ਮਦੀਪ ਕੌਰ 3 ਦਿਨ ਦੇ ਪੁਲਿਸ ਰਿਮਾਂਡ ਤੇ ਹੈ।
ਪੁਲਿਸ ਦੇ ਕਤਲਕਾਂਡ 'ਚ ਵੱਡੇ ਖੁਲਾਸੇ।
ਇਹ ਇੱਕ ਖੁਸ਼ਮਦੀਪ ਕੌਰ ਆਪ ਹੈ, ਇੱਕ ਇਹਦੀ ਮਦਰ ਹੈ, ਇੱਕ ਇਹਦਾ ਕੋਈ ਪ੍ਰੇਮੀ ਹੈ ਚਮਕੌਰ ਸਿੰਘ, ਉਹ ਫੜਿਆ।
ਜੀ ਹਾਂ, ਪਿਛਲੇ ਦਿਨਾਂ 'ਚ ਪੰਜਾਬ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਸਾਹਮਣੇ ਆਈ ਸੀ। ਇੱਕ ਨਵੀਂ ਵਿਆਹੀ ਨੂੰਹ ਤੇ ਇਲਜ਼ਾਮ ਲੱਗੇ ਸੀ ਕਿ ਉਸ ਵੱਲੋਂ ਆਪਣੇ ਸਹੁਰੇ ਪਰਿਵਾਰ ਨੂੰ ਰਾਤ ਦੇ ਖਾਣੇ 'ਚ ਜ਼ਹਿਰ ਮਿਲਾ ਕੇ ਦਿੱਤਾ ਹੈ, ਜਿਸ ਕਾਰਨ ਇਲਾਜ ਦੌਰਾਨ ਉਸ ਦੇ ਪਤੀ ਤੇ ਸੱਸ ਦੀ ਮੌਤ ਹੋਈ ਹੈ। ਇਸ ਮਾਮਲੇ 'ਚ ਪੁਲਿਸ ਵੱਲੋਂ ਹੁਣ ਵੱਡਾ ਰੂਹ ਕੰਬਾਊ ਖੁਲਾਸਾ ਕੀਤਾ ਗਿਆ ਹੈ। ਪੁਲਿਸ ਵੱਲੋਂ ਕਤਲ ਮਾਮਲੇ 'ਚ ਕਾਰਵਾਈ ਕਰਦੇ ਹੋਏ ਮੁਲਜ਼ਮ ਨੂੰ, ਉਸ ਦੇ ਪ੍ਰੇਮੀ ਤੇ ਮੁਲਜ਼ਮ ਨੂੰਹ ਦੀ ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਮੁਤਾਬਕ ਮੁਲਜ਼ਮ ਇਸ ਹੈਵਾਨ ਨੂੰਹ ਨੇ ਮੰਨਿਆ ਕਿ ਇਸ ਵੱਲੋਂ ਹੀ ਆਪਣੇ ਸਹੁਰੇ ਪਰਿਵਾਰ ਨੂੰ ਰਾਤ ਦੇ ਖਾਣੇ 'ਚ ਜ਼ਹਿਰ ਮਿਲਾ ਕੇ ਦਿੱਤਾ ਗਿਆ ਸੀ ਤਾਂ ਕਿ ਪੂਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ ਜਾ ਸਕੇ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਪੂਰਾ ਪੰਜਾਬ ਦਹਿਲ ਉੱਠਿਆ, ਸਹਿਮ ਉੱਠਿਆ। ਮ੍ਰਿਤਕ ਪਰਿਵਾਰ ਦੇ ਘਰ 'ਚ ਚੀਕ ਚਿਹਾੜਾ ਮਚ ਚੁੱਕਿਆ, ਪੂਰਾ ਪਿੰਡ ਦਹਿਲ ਉੱਠਿਆ। ਹਰ ਕੋਈ ਇਸ ਮੁਲਜ਼ਮ ਮਹਿਲਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਪੁਲਿਸ ਮੁਤਾਬਕ ਮ੍ਰਿਤਕ ਸ਼ਿਵਤਾਰ ਸਿੰਘ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਨੂੰਹ ਸਮੇਤ 4 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਮਿਤੀ 11/6/25 ਨੂੰ ਪਿੰਡ ਗੁਰੂਸਰ ਦੇ ਦੋ ਜੈਂਟਸ ਤੇ ਦੋ ਲੇਡੀਜ਼ ਪੇਸ਼ੈਂਟ ਬੇਹੋਸ਼ੀ ਦੀ ਹਾਲਤ 'ਚ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਸ਼ਿਵਤਾਰ ਸਿੰਘ ਦੀ ਜਿਹੜੀ ਹਾਲਤ ਜ਼ਿਆਦਾ ਸੀਰੀਅਸ ਸੀ, ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਸੀ ਤੇ ਬਾਕੀ ਤਿੰਨ ਜਿਹੜੇ ਸੀਗੇ, ਜਸਵਿੰਦਰ ਕੌਰ, ਸੁਰਜੀਤ ਸਿੰਘ ਤੇ ਖੁਸ਼ਮਦੀਪ ਕੌਰ, ਇਹਨਾਂ ਨੂੰ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਹੀ ਇੱਕ ਜਗਤਾਰ ਸਿੰਘ, ਸਰਤਾਰ ਸਿੰਘ ਦੇ ਭਰਾ ਜਗਤਾਰ ਸਿੰਘ ਨੇ ਸਾਨੂੰ ਇੱਕ ਬਿਆਨ ਦਰਜ ਕਰਾਇਆ ਵੀ ਜਿਹੜੇ ਸਾਡੇ ਮੇਰੇ ਭਰਾ ਤੇ ਮਾਂ ਪਿਓ ਨੂੰ ਜ਼ਹਿਰ ਮੇਰੀ ਭਰਜਾਈ ਖੁਸ਼ਮਦੀਪ ਕੌਰ ਨੇ ਦਿੱਤੀ ਹੈ। ਅਸੀਂ ਮੁਕੱਦਮਾ ਦਰਜ ਕਰਕੇ ਖੁਸ਼ਮਦੀਪ ਕੌਰ ਦੀ ਉਹ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਮੰਨਿਆ ਵੀ ਜਿਹੜੀ ਮੈਂ ਮੋਨੋ ਦਵਾਈ ਆਟੇ ਦੇ ਵਿੱਚ ਗੁੰਨ ਕੇ ਇਹਨਾਂ ਨੂੰ ਰੋਟੀ ਖਵਾਈ ਹੈ। ਇਹਦੇ ਸੰਬੰਧ 'ਚ ਅਸੀਂ ਚਾਰ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਜਿਨ੍ਹਾਂ ਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ।
ਖੁਸ਼ਮਦੀਪ ਕੌਰ 3 ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਪਰਮਜੀਤ ਕੌਰ ਤੇ ਚਮਕੌਰ ਸਿੰਘ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ।
ਕਿੰਨੀ ਡੈਥ ਕਿੰਨੇ ਦੀ ਹੋ ਗਈ ਸਰ ਇਹਨਾਂ 'ਚ?
ਇਹਦੇ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਡੈਥ ਹੋ ਗਈ ਤੇ ਇੱਕ ਜਸਵਿੰਦਰ ਕੌਰ, ਜਿਹੜੀ ਇਹਦੀ ਮਾਂ ਸੀ ਸ਼ਵਤਾਰ ਦੀ, ਉਹ ਦੋ ਬੰਦੇ ਦੀ ਡੈਥ ਹੋ ਚੁੱਕੀ ਹੈ।
ਜਿਹੜੇ ਦੂਜੇ ਤਿੰਨ ਜਿਹੜੇ ਫੜੇ ਆ, ਉਹ ਕੌਣ ਹੈ ਜੀ ਬੰਦੇ ਇਹਦੇ 'ਚ?
ਇਹ ਇੱਕ ਖੁਸ਼ਮਦੀਪ ਕੌਰ ਆਪ ਹੈ, ਇੱਕ ਇਹਦੀ ਮਦਰ ਹੈ, ਇੱਕ ਇਹਦਾ ਕੋਈ ਪ੍ਰੇਮੀ ਹੈ ਚਮਕੌਰ ਸਿੰਘ, ਉਹ ਫੜਿਆ, ਤੇ ਸਰਜੀਤ ਸਿੰਘ ਜਿਹੜਾ ਸੀਗਾ ਇਹਨਾਂ ਦਾ ਫਾਦਰ, ਉਹਦੀ ਹਾਲਤ ਹੁਣ ਠੀਕ ਹੈ।
ਕਤਲ ਦੀ ਇਹ ਵੱਡੀ ਵਾਰਦਾਤ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਗੁਰੂਸਰ ਤੋਂ ਸਾਹਮਣੇ ਆਈ ਸੀ, ਜਿੱਥੇ ਪੁਲਿਸ ਦੀ ਗ੍ਰਿਫਤ 'ਚ ਨੀਵੀਂ ਪਾਈ ਖੜੀ ਇਸ ਹੈਵਾਨ ਮਹਿਲਾ ਤੇ ਇਲਜ਼ਾਮ ਲੱਗੇ ਨੇ ਕਿ ਇਸ ਵੱਲੋਂ ਆਪਣੇ ਸਹੁਰੇ ਪਰਿਵਾਰ ਨੂੰ ਜ਼ਹਿਰ ਦਿੱਤਾ ਗਿਆ ਤੇ ਆਪਣੇ ਪਤੀ ਤੇ ਆਪਣੀ ਸੱਸ ਨੂੰ ਸਾਜ਼ਿਸ਼ ਤਹਿਤ ਮਾਰਿਆ ਗਿਆ, ਮੌਤ ਦੇ ਘਾਟ ਉਤਾਰਿਆ ਗਿਆ, ਜਦਕਿ ਅਜੇ ਮ੍ਰਿਤਕ ਸ਼ਿਵਤਾਰ ਸਿੰਘ ਦੇ ਪਿਤਾ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਪੁਲਿਸ ਵੱਲੋਂ ਮੁਲਜ਼ਮ ਇਸ ਮਹਿਲਾ ਦਾ ਰਿਮਾਂਡ ਹਾਸਲ ਕਰ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਦੇਖਣਾ ਹੋਵੇਗਾ ਜਾਂਚ 'ਚ ਹੋਰ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।